ਹੈਲੋ, ਸਤਿ ਸ਼੍ਰੀ ਅਕਾਲ ਬਾਈ। ਥੋੜਾ ਹੀ ਟਾਈਮ ਹੈ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ। Thank you by, welcome ਲਾਈਵ ਦੇ ਵਿੱਚ। Thank you ਵੀਰ ਜੀ, thank you, thank you, thank you.
ਟੁੱਟ ਜੂ। Hello sis. ਚਾਹ ਪੀ ਲਓ ਬਾਈ ਜੀ, ਲਾਈਵ ਤੋਂ। ਕਿਵੇਂ ਹੋ ਦੋਨੋਂ ਕਿਊਟ ਸਿਸਟਰ? ਵਧੀਆ ਬਾਈ, ਵਧੀਆ। ਦੂਜੇ ਸਿਸਟਰ ਦੱਸੋ।
ਅੱਛਾ, ਮਨਪ੍ਰੀਤ ਵੀ ਆਏ ਹੋਏ ਆ। Thank you ਬਈ। ਮਨਪ੍ਰੀਤ ਨਹੀਂ ਆਈ ਸ਼ਾਇਦ ਲਾਈਵ। ਆ ਗਈ, ਆ ਗਈ। ਅੱਛਾ, ਆਈ ਹੈ ਭੈਣੇ, ਆਈ ਆ। ਕਿਵੇਂ ਹੋ ਮਨਪ੍ਰੀਤ ਭੈਣੇ? Welcome live ਦੇ ਵਿੱਚ। Thank you sister. ਹੋਰ ਕਿਵੇਂ ਹੋ ਭੈਣੇ, ਕੀ ਹਾਲ ਹੈ? Welcome Manpreet. ਸਾਡੇ ਤੇ ਹੈ ਅੱਜ ਸਵੇਰ ਦਾ ਮੀਂਹ, ਰਾਤ ਦਾ ਹੀ ਹੈ ਵੈਸੇ, ਨੇਰੀ ਨੇਰੀ ਮੀਂਹ। Thank you by, thank you ਭੈਣੇ। ਮੈਂ ਕਿੱਥੇ ਦਿਸਦੀ ਆ ਭੈਣੇ? ਹੋਰ ਕੋਈ ਹੈ ਨਹੀਂ ਮੇਰੇ ਲਾਈਵ 'ਚ, ਇੱਕ ਬਾਈ ਤੇ ਤੁਸੀਂ ਹੋ ਬਸ। ਦਿਸੇ ਤਾਂ ਮੈਨੂੰ ਤਾਂ ਨਾ ਜੇ ਬਾਹਲੀ ਆਡੀਅੰਸ ਵਾਲੀ ਬੈਠੀ ਹੋਵੇ, ਹਨਾ। ਨਹੀਂ, ਪਹਿਲਾਂ ਆਪਣੀ ਉਹ ਕੌਰ ਬਲੌਗ ਭੈਣ ਬੈਠੀ ਸੀਗੀ। ਹਾਂ ਹਾਂ, ਹੈਗੇ ਸੀ ਤੁਸੀਂ। ਮੈਂ ਨਾ ਚਾਹ ਬਣਾਉਣ ਲੱਗੀ ਸੀਗੀ। ਲਾਈਵ ਦੇ ਵਿੱਚ, ਗਰੀਬਾਂ ਦੇ ਲਾਈਵ ਦੇ ਵਿੱਚ ਥੋੜੇ ਭੈਣ ਭਰਾ ਹੀ ਹੁੰਦੇ ਆ। ਵਧੀਆ ਭੈਣੇ, ਵਧੀਆ। ਮੌਸਮ ਕਿਵੇਂ ਆ ਤੁਹਾਡੇ ਸਾਰਿਆਂ ਦੇ? ਮੌਸਮ ਖਰਾਬ ਹੋਇਆ ਪਿਆ ਨਾ ਦੋ ਤਿੰਨ ਦਾ। ਮਨਦੀਪ ਵੀਰਾ ਵੀ ਬਸ ਝਾਤੀ ਜੀ ਦੇ ਕੇ ਮੁੜ ਜਾਂਦੇ ਆ, ਪਤਾ ਨਹੀਂ ਕਿੱਥੇ ਰਹਿੰਦੇ ਆ ਹੁਣ। ਬਸ ਇੱਕ ਮਿੰਟ ਸੀਗੇ, ਹੁਣ ਚਲੇ ਗਏ। ਚਲੋ, ਜਿਹੜੇ ਭੈਣ ਭਰਾ ਆਉਂਦੇ ਉਹਨਾਂ ਦਾ ਬਹੁਤ welcome ਹੈ, ਜੋ ਨਹੀਂ ਵੀ ਆਉਂਦਾ ਹੋਣਾ ਤਾਂ ਕੋਈ ਗੱਲ ਨਹੀਂ। ਹਾਂ, ਬਾਈ ਕਹਿੰਦਾ ਐਵੇਂ ਕਿਉਂ ਬੋਲਦੇ ਹੋ? ਸਹੀ ਗੱਲ। ਮੇਰੇ ਲਾਈਵ 'ਚ ਤਾਂ ਆਹੀ ਚਾਰ ਪੰਜ ਜਣੇ ਹੁੰਦੇ ਆ। ਮੀਂਹ ਆਈ ਜਾਂਦਾ ਸਾਡੇ ਵੀ। ਮੈਂ ਨਹੀਂ ਬੁਲਾਉਣਾ ਬਾਈ ਕਹਿੰਦੇ। ਮਨਪ੍ਰੀਤ, ਰਾਤ ਮੈਂ ਤੇਰੇ ਲਾਈਵ 'ਚ ਆਈ ਸੀ, ਇੱਕ ਦੋ ਮੈਸੇਜ ਮੇਰੇ ਸ਼ੋਅ ਹੋਏ, ਦੂਜੇ ਫਿਰ ਮੈਸੇਜ ਸ਼ੋਅ ਨਹੀਂ ਹੋਏ। ਕਾਫੀ ਟਾਈਮ ਬੈਠੀ ਰਹੀ ਮੈਂ। ਜਦੋਂ ਤੂੰ ਦੀਪ ਬਾਈ ਆਇਆ ਤੇਰੇ ਲਾਈਵ 'ਚ, ਉਦੋਂ ਤੱਕ ਬੈਠੀ ਰਹੀ ਹਾਂ ਮੈਂ। ਹੈਲੋ ਹਾਈ ਦੇ ਮੈਸੇਜ ਕਰੀ ਗਈ ਹਾਂ, ਪਰ ਮੈਸੇਜ ਨਹੀਂ ਆਏ ਤੁਹਾਡੇ ਕੋਲ। ਮਨਦੀਪ ਵੀਰੇ ਦਾ ਗੈਸਟ ਤੰਗ ਕਰ। ਹਾਂ, ਉਹਨਾਂ ਦੇ ਆਏ ਹੋਏ ਆ ਨਾ। ਮੈਨੂੰ ਕੌਣ ਯਾਦ ਕਰਦਾ? ਕਰਦੇ ਆ ਬਈ ਯਾਦ, ਮੈਂ ਤੇ ਕਰਦੀ ਹੁੰਨੀ ਆ। ਉਦੋਂ ਤੱਕ ਬੈਠੀ ਸੀਗੀ ਮੈਂ। ਉਹ ਜੋ ਨਿਊ ਆਏ ਸੀਗੇ, ਮੈਂ ਜਾਣਦੀ ਆ ਉਹਨਾਂ ਨੂੰ ਚੰਗੀ ਤਰ੍ਹਾਂ। ਮੈਨੂੰ ਹਾਸਾ ਵੀ ਤੇ ਪੁੱਛਦੀ ਆ ਬਈ ਤੇਰਾ ਹਾਲ।
ਮੈਂ ਤੇ ਕੌਰ ਬਲੌਗ ਭੈਣ ਦੇ ਲਾਈਵ 'ਚ ਵੀ ਤੁਹਾਨੂੰ ਬੁਲਾ ਕੇ ਆਈ ਹਾਂ ਬਈ ਦੋ ਵਾਰ। ਕਿਵੇਂ ਆ ਦਵਿੰਦਰ ਵੀਰੇ? ਹੁਣ ਪੁੱਛੀ ਜਾਂਦੇ ਆ ਭੈਣ ਤੁਹਾਨੂੰ। ਇੱਕ ਜਣਾ ਹੋਰ ਆ ਗਿਆ ਕੋਈ ਭੈਣ ਭਾਈ। ਖੁਸ਼ ਨੀਚੇ ਆ। ਅੱਛਾ ਖੁਸ਼ੀ ਬੇਟਾ, ਅੱਜ 11 ਵਜੇ ਲਾ ਲਿਆ। ਭੈਣੇ ਮੇਰੇ ਨਾ ਅੱਜ ਖਤਮ ਹੋਣ ਵਾਲਾ ਗਾ ਨੈਟ ਪੈਕ। ਮੈਨੂੰ ਇਹ ਲਾਲਚ ਹੋ ਗਿਆ, ਮੈਂ ਕਿਹਾ ਹੁਣੀ ਲਾ ਦਈਏ। ਚੱਲ ਅੱਜ ਫ੍ਰੀ ਸੀਗੇ, ਕੋਈ ਕੰਮ ਨਹੀਂ ਸੀਗਾ ਇੰਨਾ ਮੀਂਹ ਦਾ ਕਰਕੇ ਨਾ। ਮੈਸੇਜ ਕਰ, ਮੈਸੇਜ ਕਰੋ ਭਾਈ ਜਿਹੜਾ ਬੈਠਾ। ਅੱਛਾ ਖੁਸ਼ ਬੇਟਾ, ਖੁਸ਼ ਬੇਟਾ ਆ ਜਾਓ। ਫਿਰ ਮੈਂ ਕਿਹਾ ਸ਼ਾਮ ਤੱਕ ਤਾਂ ਖਤਮ ਹੋਣਾ, ਫਿਰ ਜਲਦੀ ਜਲਦੀ ਕਿਸੇ ਨੇ ਗੌਰ ਨਹੀਂ ਕਰਨੀ। ਹੁਣ ਤੇ ਬਹਾਨਾ ਭੈਣੇ, ਏਦਾਂ ਕਹਿ ਦਿੰਦੇ ਆ ਤੁਸੀਂ ਤਾਂ ਪੂਰਾ ਦਿਨ ਲਾਈਵ ਹੀ ਬੈਠਣਾ ਰਹਿੰਦਾ, ਨਹੀਂ ਪਵਾਉਂਦੇ ਹੈਗੇ ਨੈਟ ਪੈਕ। ਮੈਂ ਕਿਹਾ ਫਿਰ ਕੀ ਪਤਾ ਪਵਾਉਣਾ ਕਿ ਨਹੀਂ, ਹੁਣੀ ਲਾ ਲਓ। ਹੋਰ ਇੱਕ ਮੀਂਹ ਨੇ ਲਹੂ ਪੀਤਾ ਹੋਇਆ ਸਾਰੇ। ਸਾਡੇ ਤਾਂ ਨਾ ਇੱਕ ਮਨ ਖਰਾਬ ਏਦਾਂ ਹੋਇਆ ਪਿਆ ਹੈਗਾ ਦਵਿੰਦਰ ਵੀਰੇ, ਮਨਪ੍ਰੀਤ, ਸਾਡਾ ਨਾ ਸਾਰਾ ਮਕਾਨ ਹੀ ਪਾਟ ਗਿਆ। ਕਮਰੇ ਆ, ਗੈਲਰੀ, ਲੋਬੀ, ਵਧੀਆ ਪੂਰਾ ਵਧੀਆ ਮਕਾਨ ਬਣਿਆ ਹੋਇਆ ਤੇ ਨਾ ਸਾਰਾ ਹੀ ਪਾਟ ਗਿਆ ਬਾਈ। ਹੁਣ ਵੀ ਛੱਤ ਤੇ ਚੜ੍ਹ ਕੇ ਦੇਖਿਆ, ਸਾਰੀਆਂ ਹੀ ਛੱਤਾਂ ਪਾਟ ਗਈਆਂ। ਪਤਾ ਹੀ ਨਹੀਂ ਕਿੱਥੋਂ ਪ੍ਰੋਬਲਮ ਹੋਈ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੋਂ ਕੁਛ ਹੋ ਗਿਆ। ਲਾਈਵ ਆਉਣਾ ਮੈਂ। ਹਾਂ ਹਾਂ, ਬਣਾ ਲਓ ਭੈਣੇ, ਮੈਂ ਵੀ ਚਾਹ ਹੀ ਬਣਾਈ ਜਾਂਦੀ ਹਾਂ ਨਾਲ ਨਾਲ। ਠੰਡੇ ਆ ਨਾ ਅੱਜ ਫਿਰ। ਮੈਨੂੰ ਤਾਂ ਹੁਣ ਇਹ ਕਹਿ ਦਿੰਦੇ ਆ, ਤੂੰ ਤੇ ਲਾਈਵ ਤੇ ਹੀ ਬੈਠਣਾ, ਤੂੰ ਤੇ ਫਾਲਤੂ ਹੀ ਕੰਮ ਕਰਨੇ ਆ। ਬਸ ਇੱਕ ਨਾ ਬਈ ਸਾਨੂੰ ਮਕਾਨ ਦੀ ਚਿੰਤਾ ਬਣੀ ਹੋਈ ਆ ਹੁਣ, ਏਦਾਂ ਲੱਗਦਾ ਵੀ ਹੁਣ ਕਿੱਥੇ ਪਾਈਏ ਇਹਨੂੰ। ਅੱਛਾ, ਰਿਚਾਰਜ ਕੰਮ ਚਲਾ ਗਿਆ। ਕਿੱਥੇ ਚਲਾ ਗਿਆ ਕੰਮ? ਕਿਹੜੀ ਜਗ੍ਹਾ ਗਿਆ? ਉਧਰੋਂ ਤੇ ਇਸ ਵਾਰ ਨਰਮੇ ਦੀ ਫਸਲ ਵੀ ਗਈ ਤੇ ਉਧਰੋਂ ਮਕਾਨ ਖਰਾਬ ਹੋ ਗਿਆ। ਹੁਣ ਦੋ ਦੋ ਚਿੰਤਾਵਾਂ ਹੋਈਆਂ ਪਈਆਂ। ਮੈਨੂੰ ਕਹਿਣਗੇ ਇਹਨੂੰ ਤਾਂ ਲਾਈਵ ਦੀ ਪਈ ਹੈ ਚਿੰਤਾ, ਕਰ ਲੈ ਕੋਈ ਗੱਲ, ਕਰ ਲੈ ਕੋਈ, ਦੱਸ ਦੇ ਵੀ ਹੁਣ ਮਕਾਨ ਨੂੰ ਕਿੱਥੇ ਬਣਾਈਏ, ਢਾਈਏ। ਢਾਉਣਾ ਵੀ ਬਈ ਨਵਾਂ ਬਹੁਤ ਔਖਾ ਨਾ, ਏਦਾਂ ਲੱਗਦਾ ਹੈਗਾ ਵੀ ਹਾਏ ਇਹਨੂੰ ਢਾਉਣਾ ਪੈਣਾ, ਕਿੰਨਾ ਸੋਹਣਾ ਪਿਆ। ਪਰ ਛੱਤਾਂ ਪੂਰੀਆਂ ਖਰਾਬ ਹੋ ਗਈਆਂ। ਤੁਹਾਡਾ ਨੈਟ ਪੈਕ ਪਵਾਉਣ ਗਿਆ ਲੱਗਦਾ। ਅੱਛਾ ਭੈਣੇ, ਅੱਛਾ।
ਰਿਚਾਰਜ ਕਰਨ ਚਲਾ ਗਿਆ। ਅੱਛਾ ਵੀਰਾ, ਠੀਕ ਹੈ। ਭੈਣੇ, ਮੈਨੂੰ ਸੱਚੀ ਨਹੀਂ ਦੀਂਹਦਾ ਮਨਪ੍ਰੀਤ, ਮੈਨੂੰ ਕੰਮ ਦਿਸਿਆ ਇਹ। ਤੂੰ ਕਰਨ ਲਿਖਿਆ ਨਾ, ਰਿਚਾਰਜ ਕਰਨ ਚਲਾ ਗਿਆ, ਤੇ ਮੈਂ ਕੰਮ ਦੇਖੀ ਜਾਂਦੀ ਇਹਨੂੰ, ਹਾਏ ਰੱਬਾ। Thank you ਭੈਣੇ, thank you. ਮੈਨੂੰ ਜ਼ੀਰੋ ਦਿਖਾ ਰਹੇ ਨੇ ਕਿ ਜ਼ੀਰੋ ਜਣੇ ਬੈਠੇ ਆ ਲਾਈਵ 'ਚ। ਵਾਹਿਗੁਰੂ ਜੀ। ਅੱਛਾ, ਵੀਰੇ ਦਾ ਨੈਟ ਪੈਕ ਖਤਮ ਹੋ ਗਿਆ। Okay, okay, okay. ਮੈਨੂੰ ਵੀ ਕਈ ਵਾਰ ਏਦਾਂ ਦਿਸਦੇ ਆ ਮੈਸੇਜ, ਲੱਗਦਾ ਆਪਣੀ ਨਾ। ਹਾਂ, ਮੈਨੂੰ ਤੇ ਮਨਪ੍ਰੀਤ ਤੁਸੀਂ ਕਰਨ ਲਿਖਿਆ ਨਾ, ਮੈਂ ਚੰਗੀ ਤਰ੍ਹਾਂ ਪੜ੍ਹਿਆ, ਮੈਂ ਕਿਹਾ ਨੇ ਕੰਮ ਚਲਾ ਗਿਆ ਰਿਚਾਰਜ, <laughs> ਉਦਾਂ ਹੀ ਪੜ੍ਹ ਰਹੀ ਸੀ। ਨਹੀਂ ਤੁਹਾਡਾ। ਅੱਛਾ, ਮੇਰਾ ਤਾਂ ਹੈ ਭੈਣੇ, ਹਲੇ ਸ਼ਾਮ ਤੱਕ ਖਤਮ ਹੋਣਾ। ਨਹੀਂ ਨਹੀਂ ਵੀਰੇ, thank you, ਕੋਈ ਨਹੀਂ, ਕੋਈ ਨਾ, ਆਪੇ ਕਰਨਗੇ ਰਿਚਾਰਜ ਜਿਹੜਾ ਤੂੰ ਜਿਨ੍ਹਾਂ ਦੇ ਘਰੇ ਕੰਮ ਕਰਨਾ। ਵੈਸੇ ਘਰੇ ਹੀ ਕਰ ਦਿੰਦੇ ਹੁੰਦੇ ਆ ਇਹ, ਚੱਲਦਾ ਇਹਨਾਂ ਕੋਲ ਉਹ ਗੂਗਲ ਪੇ। ਕੋਈ ਨਾ ਵੀਰੇ, ਆਪੇ ਕਰਨਗੇ, ਤੁਸੀਂ ਕਿਉਂ ਕਰਦੇ ਹੋ? ਜਿਉਂਦੇ ਰਹੋ ਬਾਈ ਜੀ, ਹੱਸਦੇ ਰਹੋ ਵੀਰ ਜੀ। ਵੀਰੇ ਕਿੱਧਰ ਚਲੇ ਗਏ? ਨਹੀਂ ਭੈਣੇ, ਉਹਨਾਂ ਦਾ ਆਪਣਾ ਨੈਟ ਪੈਕ ਖਤਮ ਹੋਣਾ, ਉਹ ਕਹਿੰਦੇ ਨੇ ਉੱਪਰ ਲਿਖਿਆ ਕਿ ਉਹ ਹੋਣਗੇ ਹੋਣੇ ਆ। ਤੂੰ ਕਰ ਲੈ ਮਨਪ੍ਰੀਤ ਕੰਮ, ਜਿਨ੍ਹਾਂ ਦੇ ਘਰ ਕੰਮ ਕਰਦੀ ਹੈ। ਹੋਰ ਹਾਲੇ ਤੇ ਭੈਣੇ ਇਹਨਾਂ ਦਾ ਹੀ, ਜਿੱਦਣ ਆਪਣਾ ਬਣਨਾ ਉਦਣ ਦੇਖੀ ਜਾਊ। ਤੇਰਾ ਤੇ ਆਪਣਾ ਹੀ ਹੈ ਭੈਣੇ। ਹੋਰ ਮੈਂ ਤਾਂ ਏਦਾਂ ਹੀ ਕਹਿਣੀ ਹੁੰਦੀ ਇਹਨਾਂ ਦੇ ਘਰੇ ਕੰਮ ਕਰਦੀ। ਕਰ ਲਿਆ ਕੰਮ। ਅੱਛਾ ਭੈਣੇ, ਹਾਂਜੀ ਹਾਂਜੀ, ਮੈਂ ਵੀ ਕਰ ਹੀ ਲਏ ਅੱਜ। ਮੈਂ ਆ ਗਿਆ ਭੈਣ। ਕੀਤਾ ਨਹੀਂ ਗਿਆ ਰਿਚਾਰਜ। ਅੱਛਾ ਅੱਛਾ, ਕੋਈ ਨਹੀਂ ਬਾਈ, ਫਿਰ ਕਰ ਲਿਓ। ਵੈਸੇ ਠੰਡ 'ਚ ਵਧੀਆ ਲੱਗਦੀ ਚਾਹ ਹਨਾ। ਪੀਓਗੇ ਦਵਿੰਦਰ ਵੀ? ਹਾਂ ਮਨਪ੍ਰੀਤ, ਆ ਜਾਓ ਭਾਈ, ਦੀਦੀ ਆ ਜਾਓ, ਜੋ ਬੈਠਾ ਦੀਦੀ, ਵੀਰ ਜੀ, ਜਿਹੜੇ ਭੈਣ ਭਰਾ ਬੈਠੇ ਨੇ, ਆ ਜਾਓ ਪਲੀਜ਼। ਚਾਹ ਪੀ ਲਓ, ਚਾਹ ਬਣਾਈ ਮੈਂ। ਮੈਂ ਕਿਹਾ ਭੈਣੇ, ਮੈਂ ਰਿਚਾਰਜ ਕੀਤਾ ਭੈਣ ਦਾ ਫੋਨ, ਉਹਦੀ ਕਾਲ ਆ ਗਈ ਸੀ ਉਹਨਾਂ ਦਾ ਨੈਟ। ਅੱਛਾ ਠੀਕ ਹੈ ਭਰਾਵਾ, ਮੈਨੂੰ ਘੱਟ ਹੀ ਦਿਸਦਾ ਅੱਜ ਕੱਲ੍ਹ, ਬੁੱਢੀ ਹੋ ਗਈ ਹਾਂ ਮੈਂ, ਮੈਨੂੰ ਦਿਖਦਾ ਘੱਟ ਹੈ। ਐਨਕ ਲਵਾਉਣੀ ਆ, ਐਨਕ ਨਹੀਂ ਲਵਾ ਕੇ ਦਿੰਦੀ, ਕਹਿੰਦੇ ਨੇ ਫੋਨ ਹੀ ਦੇਖਣਾ, ਇਹਨੂੰ ਕੀ ਐਨਕ ਲਵਾ ਕੇ ਦੇਣੀ।
ਆ ਗਿਆ ਭੈਣ। ਅੱਛਾ, ਚਾਹ ਪੀ ਲਓ, ਪੀ ਲਓ ਬਈ, ਬੁੱਢੀ ਹੋ ਗਈ। ਮੈਂ ਤੇ ਆਪ ਹੀ ਕਹਿਣੀ ਆ ਵੀਰੇ, ਮੈਨੂੰ ਘੱਟ ਦਿਸਦਾ, ਮੈਂ ਬੁੱਢੀ ਹੋ ਗਈ। ਥੋੜਾ ਫਰਕ ਪੈ ਗਿਆ ਬਈ ਨਿਗਾਹ ਦਾ। ਆਹ ਰੋਂਦੇ ਰਹਿੰਦੇ ਆ ਨਾ, ਉਹਦਾ ਕਰਕੇ ਨਜ਼ਰ ਕਮਜ਼ੋਰ ਹੋ ਗਈ ਹੁਣ ਪਹਿਲੇ ਨਾਲੋਂ। ਮਨਪ੍ਰੀਤ ਨੇ ਮੈਸੇਜ ਕੁਛ ਹੋਰ ਹੀ ਕਰਿਆ ਸੀ, ਮੈਂ ਕੁਛ ਹੋਰ ਹੀ ਸੁਣੀ ਜਾਂਦੀ ਸੀ, ਪੜ੍ਹੀ ਜਾਂਦੀ ਸੀ। ਵਾਹਿਗੁਰੂ। ਭੈਣ ਬਹੁਤ ਸੋਹਣਾ। ਕੌਣ ਆ ਮਨਪ੍ਰੀਤ? ਮੌਸਮ, ਮੌਸਮ ਕਿ ਮਨਪ੍ਰੀਤ? ਅਜੇ ਇੰਨੀ ਬੁੱਢੀ ਵੀ ਨਹੀਂ ਭੈਣੇ ਮੈਂ, 36 ਕੁ ਸਾਲ ਦੀ ਉਮਰ ਹੈ ਮੇਰੀ। ਉਦਾਂ ਹੀ ਬੋਲਦੀ ਰਹਿੰਦੀ ਹਾਂ ਮੈਂ ਤਾਂ। ਤੁਸੀਂ ਭੈਣ, ਅੱਛਾ, thank you ਭੈਣੇ, thank you. ਤੂੰ ਵੀ ਬਹੁਤ ਸੋਹਣੀ ਆ, ਪਤਲੋ ਜੀ, ਪਤਲੋ ਪਤਲੋ। ਆ ਚਾਹ ਦੇ ਕੇ ਆ ਰਹੀ ਫਿਰ।
ਦੇ ਆਉਣੇ ਆ, 2 ਮਿੰਟ।
2-2 ਮਿੰਟ ਨਹੀਂ, ਜਾ ਇਹ ਤੂੰ।
ਫੜਾਇਆ ਨਹੀਂ ਫਿਰ, ਰੁਕ ਜਾ।
ਲੈ।
ਸਬਰ ਕਰੋ।
ਜਾ ਨਾ ਭੈਣੇ।
ਫੜਾਇਆ ਨਹੀਂ ਫਿਰ।
ਹੌਲੀ ਹੌਲੀ ਜਾਈ।
ਨਾ, ਤੇਜ਼ ਤੇਜ਼ ਭੱਜ ਕੇ ਜਾਊਂ ਮੈਂ ਤਾਂ।
ਘਰ ਕਿੱਦਾਂ ਗੁਰੀ ਭੈਣ? Welcome ਤੁਹਾਡਾ। ਮੈਂ ਤੇ ਕੁੜੀ ਨਾਲ ਗੱਲਾਂ ਕਰਾਂ। Thank you sister. Gurijeet, ਸਤਿ ਸ਼੍ਰੀ ਅਕਾਲ। ਹੋਰ ਗੁਰੀ ਭੈਣ, ਕੀ ਹਾਲ ਹੈ ਤੁਹਾਡੇ? ਕਿੱਦਾਂ ਪਰਿਵਾਰ ਠੀਕ ਹੈ? ਵਾਹਿਗੁਰੂ ਜੀ ਤੁਹਾਨੂੰ ਖੁਸ਼ ਰੱਖਣ। ਅੱਜ ਆਓਗੇ ਤੁਸੀਂ ਲਾਈਵ ਭੈਣੇ? ਮੀਂਹ ਬਹੁਤ ਜ਼ਿਆਦਾ ਆ ਗਿਆ। ਹਾਂ, ਸਾਡੇ ਵੀ ਬਈ ਮੀਂਹ ਜ਼ਿਆਦਾ ਹੀ ਆ। ਹੁਣ।